ਨੈਸ਼ਨਲ ਕੈਡਿਟ ਕੋਰ NCC Jalandhar ਗਰੁੱਪ ਦੇ ਕਮਾਂਡਰ ਬ੍ਰਿਗੇਡੀਅਰ ਅਜੇ ਤਿਵਾੜੀ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਅਗਵਾਈ ਹੇਠ 4 ਦਿਨਾਂ ਤੱਕ ਚੱਲਣ ਵਾਲੇ NCC ਦੀਆਂ 10 ਪਲਟੂਨਾਂ ਵਿਚਾਲੇ ਅੰਤਰ ਪਲਟੂਨ ਮੁਕਾਬਲੇ ਸੰਗਰਾਮ 2024 ਦਾ ਉਦਘਾਟਨ ਕੀਤਾ। ਇਸ ਪ੍ਰੋਗਰਾਮ ਤਹਿਤ ਡਰਿਲ, ਖੇਡਾਂ, ਵਾਦ-ਵਿਵਾਦ, ਭਾਸ਼ਣ ਅਤੇ ਸੱਭਿਆਚਾਰਕ ਮੁਕਾਬਲੇ ਕਰਵਾਏ ਜਾਣਗੇ। ਇਸ ਤੋਂ ਪਹਿਲਾਂ ਬ੍ਰਿਗੇਡੀਅਰ ਤਿਵਾੜੀ ਨੂੰ ਗਾਰਡ ਆਫ ਆਨਰ ਪੇਸ਼ ਕੀਤਾ ਗਿਆ। ਇਸ ਮੌਕੇ ਯੂਨੀਵਰਸਿਟੀ ਦੀ vice chancellor colonel doctor Rashmi Mittal, colonel Vinod Joshi ਅਤੇ ਹੋਰ ਸ਼ਖਸੀਅਤਾਂ ਵੀ ਮੌਜੂਦ ਸਨ। NCC ਅਤੇ LPU ਦਾ ਝੰਡਾ ਲਹਿਰਾਉਣ ਤੋਂ ਬਾਅਦ NCC ਕੈਡਿਟਾਂ ਨੇ NCC ਅਤੇ LPU ਦਾ ਗੀਤ ਗਾਇਆ। ਕਰਨਲ ਡਾਕਟਰ ਰਸ਼ਮੀ ਮਿੱਤਲ ਨੇ ਸੰਗਰਾਮ ਮੁਕਾਬਲੇ ਦੀ ਟਰਾਫੀ ਦਾ ਉਦਘਾਟਨ ਕੀਤਾ। ਬ੍ਰਿਗੇਡੀਅਰ ਤਿਵਾੜੀ ਨੇ ਇਸ ਮੌਕੇ ਕਿਹਾ ਕਿ NCC ਸੰਗਰਾਮ ਮੁਕਾਬਲੇ ਕੈਡਿਟਾਂ ਦੇ ਹੁਨਰ ਅਤੇ ਸ਼ਖਸੀਅਤ ਵਿੱਚ ਨਿਖਾਰ ਲਿਆਉਂਦੇ ਨੇ ਅਤੇ ਅਜਿਹੇ ਮੁਕਾਬਲੇ ਹੋਰ ਸੰਸਥਾਵਾਂ ਵਿੱਚ ਵੀ ਆਯੋਜਿਤ ਕੀਤੇ ਜਾਣੇ ਚਾਹੀਦੇ ਨੇ। ਕਰਨਲ ਡਾਕਟਰ ਰਸ਼ਮੀ ਮਿੱਤਲ ਨੇ ਕਿਹਾ ਕਿ ਇਹ NCC ਅੰਤਰ ਪਲਟੂਨ ਮੁਕਾਬਲੇ ਸੰਗਰਾਮ ਦਾ ਦੂਜਾ ਸਾਲ ਹੈ ਅਤੇ ਅਜਿਹੇ ਮੁਕਾਬਲੇ ਹੋਰ ਵਿਭਾਗਾਂ ਵਿੱਚ ਵੀ ਸ਼ੁਰੂ ਕੀਤੇ ਗਏ ਨੇ। ਪ੍ਰੋਗਰਾਮ ਵਿੱਚ ਯੂਨੀਵਰਸਿਟੀ ਦੇ deputy dean doctor Nitin, captain Kamalpreet Singh, lieutenant Sharad Shekhawat ਅਤੇ ਫੌਜ ਦੇ ਹੋਰ ਇੰਸਟ੍ਰਕਟਰ ਅਤੇ ਅਧਿਆਪਕ ਵੀ ਮੌਜੂਦ ਸਨ।